ਪੰਜਾਬ ਦੇ ਹਲਕਾ ਨਾਭੇ ਦੀਆਂ ਸੜਕਾਂ ਨੂੰ ਜੇ ਖੂਨੀ ਸੜਕਾਂ ਕਹਿ ਲਿਆ ਜਾਵੇ ਤਾਂ ਕੋਈ ਅਤਕਥਨੀ ਨਹੀਂ ਹੋਵੇਗੀ, ਕਿਉਂਕਿ ਹਰ ਰੋਜ਼ ਇਹਨਾਂ ਸੜਕਾਂ ਦੇ ਉੱਤੇ ਕਿਸੇ ਨਾ ਕਿਸੇ ਦਾ ਖੂਨ ਡੁੱਲਦਾ ਹੈ ਅਤੇ ਬੇਹੱਦ ਕੀਮਤੀ ਜਾਨਾਂ ਇਹਨਾਂ ਸੜਕਾਂ ਦੇ ਉੱਤੇ ਚਲੀਆਂ ਜਾਂਦੀਆਂ ਨੇ। ਸੜਕਾਂ ਦੀ ਹਾਲਤ ਇੰਨੀ ਖਸਤਾ ਬਣੀ ਪਈ ਹੈ ਕਿ ਸੜਕਾਂ ਹਰ ਰੋਜ਼ ਕਿਸੇ ਨਾ ਕਿਸੇ ਹਾਦਸੇ ਨੂੰ ਸੱਦਾ ਦਿੰਦੀਆਂ ਨੇ। ਤਾਜ਼ਾ ਮਾਮਲਾ ਨਾਭਾ ਤੋਂ ਭਾਦਸੋਂ ਰੋਡ ਦਾ ਸਾਹਮਣੇ ਆਇਆ ਹੈ, ਜਿੱਥੇ ਕਿ ਦੇਰ ਰਾਤ ਇੱਕ ਮੋਟਰਸਾਈਕਲ ਸਵਾਰ ਤਿੰਨ ਵਿਅਕਤੀ, ਇੱਕ ਬਾਪ, ਉਹਦਾ ਪੁੱਤਰ ਅਤੇ ਉਹਦੀ ਪਤਨੀ ਜਾ ਰਹੇ ਸੀ ਤੇ ਟੋਏ ਦੇ ਵਿੱਚ ਮੋਟਰਸਾਈਕਲ ਅਜਿਹਾ ਡਿੱਗਿਆ ਕਿ ਤਿੰਨੇ ਹੀ ਸੜਕ ਤੇ ਜਾ ਗਿਰੇ। ਮੋਟਰਸਾਈਕਲ ਚਾਲਕ ਜਗਸੀਰ ਸਿੰਘ ਨੂੰ ਜਦੋਂ ਹਾਦਸੇ ਤੋਂ ਬਾਅਦ ਹਸਪਤਾਲ ਪਹੁੰਚਾਇਆ ਗਿਆ ਤਾਂ ਉਸਨੇ ਹਸਪਤਾਲ ਵਿੱਚ ਪਹੁੰਚ ਕੇ ਦਮ ਤੋੜ ਦਿੱਤਾ ਅਤੇ ਉਸ ਦੀ ਪਤਨੀ ਅਤੇ ਬੇਟਾ ਗੰਭੀਰ ਰੂਪ ਵਿੱਚ ਜ਼ਖਮੀ ਨੇ, ਜੋ ਕਿ ਪਟਿਆਲਾ ਰਜਿੰਦਰਾ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤੇ ਗਏ ਨੇ। ਹੁਣ ਪਰਿਵਾਰ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਸਰਕਾਰ ਦੇ ਵੱਲੋਂ ਇਹਨਾਂ ਸੜਕਾਂ ਦਾ ਸੁਧਾਰ ਕਰਨਾ ਚਾਹੀਦਾ ਹੈ, ਜਿਨ੍ਹਾਂ ਨੇ ਉਹਨਾਂ ਦੇ ਪਰਿਵਾਰ ਦਾ ਜੀਅ ਖੋਹ ਲਿਆ ਅਤੇ ਹੋਰ ਵੀ ਕਈ ਲੋਕਾਂ ਦੀ ਜਾਨ ਲੈਣ ਦੀਆਂ ਜ਼ਿੰਮੇਵਾਰ ਬਣੀਆਂ ਹੋਈਆਂ।
ਸੜਕ ਫੁੱਟੀ ਕਾਰਨ ਜੀ ਟੋਏ ਹੈਗੇ ਨੇ ਜੀ, ਘੱਟੋ ਘੱਟ ਗੋਡੇ ਗੋਡੇ ਜਿਹੇ ਟੋਏ ਨੇ ਜੀ, ਉਹਦੇ ਕਾਰਨ ਐਕਸੀਡੈਂਟ ਹੋਇਆ ਜੀ।
ਹਾਂ। ਇੱਕ ਜਿਹਦੀ ਡੈਥ ਹੋਈ ਆ, ਕੌਣ ਹੈ ਇਹ ਬੰਦਾ?
ਇਹ ਮੇਰਾ ਭਤੀਜਾ ਜੀ, ਜੱਗੀ ਸਿੰਘ ਹੈ ਜੀ, ਜਗਸੀਰ ਜੀ।
ਕੀ ਨਾਮ ਹੈ ਜੀ ਇਹਦਾ? ਇਹ ਕੀ ਜਗਸੀਰ ਸਿੰਘ।
ਹਾਂਜੀ, ਇਹ ਹੈਗੇ ਜੀ 30 ਸਾਲ ਦਾ ਜੀ।
ਕਿੰਨੇ ਸਾਲਾਂ ਦਾ ਇਹ? ਇਹ ਐਕਸੀਡੈਂਟ ਦਾ ਪਤਾ ਲੱਗਿਆ ਜੀ ਕੀ ਮੈਂ?
ਇਹ ਐਕਸੀਡੈਂਟ ਇੱਕ ਮਤਲਬ ਜੇ ਤਿੰਨ ਸਵਾਰੀਆਂ ਦੀ ਜੀ ਬੈਠੀ ਹੋਈਆਂ, ਜੋ ਟੋਏ ਦੇ ਵਿੱਚ ਲੱਗਿਆ ਜੀ, ਉਹ ਪਿੱਛੇ ਗਿਰ ਗਿਆ ਜਿਹੜਾ ਮੁੰਡਾ, ਮੋਟਰਸਾਈਕਲ ਦਾ ਬੈਲੈਂਸ ਹਿੱਲ ਗਿਆ, ਮੂਹਰੇ ਸਾਈਕਲ ਦੇ ਵਿੱਚ ਲੱਗਿਆ, ਸਾਈਕਲ ਵਾਲਾ ਬਚ ਗਿਆ।
ਹੂੰ। ਅੱਛਾ ਜੀ।
ਇਹ ਮਤਲਬ ਡਿੱਗਦੇ ਦੀ ਸਿਰ 'ਚ ਸੱਟ ਲੱਗੀ, ਉੱਥੇ ਪੂਰਾ ਹੋ ਗਿਆ ਜੀ।
ਇਹ ਜਿਹੜੇ ਦੋ ਹੋਰ ਨਾਲ ਸੀਗੇ, ਉਹ ਕਿੱਥੇ ਨੇ?
ਉਹ ਪਟਿਆਲੇ ਹਸਪਤਾਲ 'ਚ ਜੀ, ਰਜਿੰਦਰਾ ਜੀ।
ਕੋਈ ਬੱਚਾ ਵੀ ਸੀਗਾ ਨਾਲ?
ਹਾਂਜੀ, ਉਹ ਇਹਦਾ ਬੇਟਾ ਦੀ ਜੀ।
ਅੱਛਾ ਜੀ। ਅੱਛਾ, ਇਹਦਾ ਬੇਟਾ ਸੀ।
ਹਾਂਜੀ, ਉਹ ਕੋਈ ਧੂਰੀ ਤੋਂ ਦੱਸਦੇ ਨੇ, ਇਹਦੇ ਨਾਲ ਮਸ਼ੀਨ 'ਤੇ ਜਾਂਦਾ ਤੀ ਜੀ।
ਤੀਜਾ ਬੰਦਾ ਕੌਣ ਸੀਗਾ?
ਅਸੀਂ ਤਾਂ ਮੰਗ ਤਾਂ ਕੁਛ ਨਹੀਂ, ਅਸੀਂ ਤਾਂ ਐਂ ਕਹਿੰਦੇ ਵੀ ਰਾਹ ਸਾਫ਼ ਹੋ ਜੀ, ਹੋਰ ਕਰਨੀ ਜਦੋਂ ਆਪਦਾ ਜੀਏ ਵਾਗੇ ਜੀ, ਉੱਥੇ ਕੀ ਮੰਗਾਂਗੇ ਜੀ।
ਅੱਛਾ, ਦੇ ਟੋਏ ਦੇ। ਹੂੰ। ਤੇ ਜਿਵੇਂ ਹੁਣ ਹੂੰ।
ਐਸਆਈ ਵੀ ਦੱਸਦਾ ਜੀ, ਕਹਿੰਦਾ ਵੀ ਇਹ ਉਰੇ ਨੁਕਸਾਨ ਹੁੰਦੀ ਹੁੰਦਾ, ਕਹਿੰਦਾ ਟੋਇਆਂ ਕਾਰਨ ਜੀ, ਜਿਹੜੀ ਸੜਕ ਫੁੱਟੀ ਹੋਈ ਫੁੱਟੀ ਕਾਰਨ ਹੁੰਦਾ ਜੀ।
ਹੂੰ।
ਬੱਚੇ ਇਹਦੇ ਦੋ ਨੇ ਜੀ,
ਇਹ ਹੁਣ ਪੋਸਟਮਾਰਟਮ ਹੋ ਕੇ।
ਪੋਸਟਮਾਰਟਮ ਹੋ ਗਿਆ ਜੀ।
ਇਹ ਬ੍ਰਦਰ ਤਿੰਨ ਜਣੇ ਸੀ, ਇਹ ਮੋਟਰਸਾਈਕਲ 'ਤੇ ਆ ਰਹੇ ਸੀ। ਇਹਨਾਂ ਨੇ ਕੰਪਾਈਨ 'ਤੇ ਜਾਣਾ ਸੀ ਅਤੇ ਮੋਟਰਸਾਈਕਲ ਜਿਹੜਾ ਉਹ ਗਿਰ ਗਿਆ ਖੱਡਿਆਂ ਕਾਰਨ। ਉਹਦੇ 'ਚ ਜਗਸੀਰ ਸਿੰਘ ਦੀ ਮੌਤ ਹੋ ਗਈ ਹੈ ਜੀ। ਉਹਦਾ ਬੇਟਾ ਸੀ ਸੁਖਮਨ, ਉਹ ਰਜਿੰਦਰਾ ਹੋਸਪਿਟਲ ਹੈ ਇਲਾਜ ਲਈ, ਅਤੇ ਇੱਕ ਨਾਲ ਹੋਰ ਹੈ ਬੱਚਾ ਜੀ ਕੁਲਵਿੰਦਰ ਸਿੰਘ, ਉਹ ਵੀ ਦਾਖਲ ਹੈ ਰਜਿੰਦਰਾ ਹੋਸਪਿਟਲ।
ਇੱਕ ਦੀ ਡੈਥ ਹੋਈ ਆ, ਦੋ ਇੰਜਰਡ ਨੇ।
ਹਾਂਜੀ, ਦੋ ਇੰਜਰਡ ਨੇ, ਇੱਕ ਦੀ ਡੈਥ।
ਉਹ ਕਾਫੀ ਸੀਰੀਅਸ ਨੇ ਉਹ ਵੀ।
ਹਾਂ, ਸੀਰੀਅਸ ਨੇ ਜੀ, ਇੱਕ ਜ਼ਿਆਦਾ ਸੀਰੀਅਸ ਹੈ।
ਕਾਰਨ ਕੀ ਮੰਨਦੇ ਹੋ, ਕਿਵੇਂ ਹੋਇਆ ਇਹ ਐਕਸੀਡੈਂਟ?
ਕਾਰਨ ਇਹ ਬਾਹਰ ਦੇ ਬੰਦੇ ਸੀ ਜੀ, ਇਹ ਲੋਟ ਤੋਂ ਆ ਰਹੇ ਸੀ ਕੰਬਾਈਨ ਵਾਲਿਆਂ ਕੋਲੋਂ, ਕੰਬਾਈਨ ਦੇ ਸੀਜ਼ਨ 'ਤੇ ਜਾਣਾ ਸੀ ਇਹਨਾਂ ਨੇ।
ਉਹ ਆਉਂਦੇ ਆਉਂਦੇ ਅਚਾਨਕ ਅੱਗੇ ਖੱਡੇ 'ਚ ਮੋਟਰਸਾਈਕਲ ਗਿਰਿਆ ਅਤੇ ਉਹਨਾਂ ਦਾ ਬੈਲੈਂਸ ਵਿਗੜ ਗਿਆ। ਜਿਹੜਾ ਪਿਛਲਾ ਸੀ ਉਹ ਗਿਰ ਗਿਆ ਨਾਲ ਦੀ ਨਾਲ ਅਤੇ ਮੋਟਰਸਾਈਕਲ ਦਾ ਬੈਲੈਂਸ ਵਿਗੜਿਆ ਅਤੇ ਅੱਗੇ ਜਾ ਕੇ ਵੱਜਿਆ ਅਤੇ ਉਹ ਗਿਰ ਗਏ।
ਹੈਡ ਇੰਜਰੀ ਹੋਈ, ਮੌਕੇ 'ਤੇ ਮੌਤ ਹੋ ਗਈ ਸੀ ਉਹਦੀ?
ਹਾਂ, ਨਹੀਂ, ਮੌਕੇ 'ਤੇ ਮੌਤ ਨਹੀਂ, ਮੌਕੇ ਤਾਂ ਮੈਂ ਚੱਕ ਕੇ ਭੇਜੇ ਸੀ ਉਦੋਂ ਜੇ ਉਹਦੇ ਸਾਹ ਚੱਲਦੇ ਸੀ, ਪਰ ਸੀਰੀਅਸ ਸੀ।
ਹੂੰ।
ਉਹਨਾਂ ਦੀ ਹੋਸਪਿਟਲ ਜਾ ਕੇ ਉਹਨਾਂ ਨੇ ਡੈੱਡ ਕਰਾਰ ਕਰਤਾ ਜੀ।
ਜਿਹੜੇ ਜ਼ਿਆਦਾਤਰ ਸੜਕ ਹਾਦਸੇ ਹੋ ਰਹੇ ਨੇ, ਸੜਕ ਦੇ ਕਾਰਨ ਹੋ ਰਹੇ, ਜਿਵੇਂ ਖੱਡੇ ਕਰਕੇ ਕਾਫੀ, ਕਿੰਨੇ ਕੁ ਹੋ ਰਹੇ ਨੇ ਹੋਰ?
ਹਾਂ, ਬਹੁਤ ਹੋ ਰਹੇ ਨੇ ਜੀ। ਖੱਡੇ ਆ ਜਿਹੜੇ ਜਿਹੜੇ ਬਾਹਰੋਂ ਬੰਦੇ ਆਉਂਦੇ ਆ, ਉਹਨਾਂ ਨੂੰ ਪਤਾ ਨਹੀਂ ਲੱਗਦਾ। ਜਿਵੇਂ ਮੋਟਰਸਾਈਕਲ ਹੋਇਆ, ਹੋਰ ਹੋਇਆ, ਉਹ ਖੱਡੇ 'ਚ ਵੱਜਿਆ ਜੀ, ਬੈਲੈਂਸ ਵਿਗੜ ਗਿਆ, ਗਿਰ ਗਏ।
ਡੈਥ।
ਕਾਰਵਾਈ ਜੀ, ਉਹ ਅਚਾਨਕ ਹਾਦਸਾ ਸੀ, 174 ਦੀ ਕਾਰਵਾਈ ਕਰਤੀ ਹੈ ਜੀ। ਉਹ ਤਾਂ ਕਰਾਉਣਾ ਨਹੀਂ ਸੀ ਚਾਹੁੰਦੇ, ਫਿਰ ਵੀ ਐਜ ਏ ਰੂਲ 174 ਦੀ ਕਾਰਵਾਈ ਕਰਤੀ ਹੈ। ਦੂਜਿਆਂ ਦੇ ਬਿਆਨ ਲਿਖਾਂਗੇ।
Live Tej channel ਦੇ ਲਈ ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਵਿਸ਼ੇਸ਼ ਰਿਪੋਰਟ।